ਕਿ ਤੁਸੀਂ ਕੈਨੇਡਾ ਤੋਂ ਪਰਤੇ, ਫਿਰ ਤੁਸੀਂ ਆ ਕੇ ਸਿਆਸਤ 'ਚ ਆਉਣ ਦਾ ਫੈਸਲਾ ਕਿਵੇਂ ਲੈ ਲਿਆ ਤੇ ਉਹਦੇ ਵਿੱਚ ਵੀ ਸ਼੍ਰੋਮਣੀ akalidal Badal ਹੀ ਕਿਉਂ?
ਸਭ ਤੋਂ ਵੱਡੀ ਜਿਹੜੀ ਸਿਆਸਤ ਵਿੱਚ ਜਿਹੜੇ ਬਾਹਰ ਚੱਲ ਜਾਂਦਾ, ਉਹ ਸਿਆਸਤ ਵਿੱਚ ਆਪਣਾ ਰੁਝਾਨ ਘਟਾ ਦਿੰਦੇ ਆ। ਇਹੀ ਇੱਕ ਵੱਡਾ ਕਾਰਨ ਆ ਮੇਰਾ ਵਾਪਸ ਆ ਕੇ ਸਿਆਸਤ ਵਿੱਚ ਦੁਬਾਰਾ ਚੱਲਣ ਦਾ ਜਾਂ ਤੁਰਨ ਦਾ, ਕਿਉਂਕਿ ਸਾਡੀ ਨੌਜਵਾਨੀ ਅੱਜ ਦੇ ਸਮੇਂ 'ਚ ਇੱਕ ਕਹਿੰਦੇ ਹੁੰਦੇ ਨਸ਼ਾ ਕਹਿੰਦੇ ਸੀ ਘੁਣ ਵਾਂਗੂ ਖਾ ਰਿਹਾ, ਪਰ ਅੱਜ ਦੇ ਸਮੇਂ 'ਚ ਵਿਦੇਸ਼ ਸਾਨੂੰ ਘੁਣ ਵਾਂਗੂ ਖਾ ਰਿਹਾ।
ਤੁਸੀਂ ਕੁਝ ਦਿਨ ਪਹਿਲਾਂ ਇੱਕ ਇਕੱਠ ਕੀਤਾ ਜ਼ਿਲ੍ਹਾ ਤੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ, ਬਿਕਰਮਜੀਤ ਸਿੰਘ ਮਜੀਠੀਆ ਉੱਥੇ ਪਹੁੰਚਦੇ ਆ, ਬਹੁਤ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਆ ਤੁਸੀਂ ਉੱਥੇ ਇਕੱਠੇ ਕਰਨ 'ਚ ਸਫਲ ਰਹੇ। ਪਰ ਬਿਕਰਮਜੀਤ ਸਿੰਘ ਮਜੀਠੀਆ, ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਨਾਮ ਜਿਹੜਾ ਆ ਉਹ ਅਕਸਰ ਉਹਨਾਂ ਦਾ ਨਾਮ ਵੀ ਵਿਵਾਦਾਂ ਦੇ ਨਾਲ ਰਹਿੰਦਾ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਅਕਸਰ ਨਿਸ਼ਾਨੇ 'ਤੇ ਰਹਿੰਦੇ ਆ ਬਿਕਰਮਜੀਤ ਸਿੰਘ ਮਜੀਠੀਆ। ਸਿੱਧੀ ਜਿਹੀ ਗੱਲ ਕਰਾਂ, ਸਿੱਧਾ ਸਵਾਲ ਪੁੱਛਾਂ ਤੇ ਨਸ਼ਿਆਂ ਨੂੰ ਲੈ ਕੇ।
ਤੁਹਾਡੇ ਇਹ ਪਹਿਲੇ ਕੁਐਸਚਨ ਦਾ ਮੈਂ ਜਵਾਬ ਇੱਕ ਜ਼ਰੂਰ ਦੇਣਾ ਚਾਹੂੰਗਾ, ਉਹਦੇ ਵਿੱਚੋਂ ਤੁਹਾਡੀ ਗੱਲ 'ਚੋਂ ਗੱਲ ਟੋਕਦਾ। ਮੁੱਖ ਮੰਤਰੀ ਦੇ ਨਿਸ਼ਾਨੇ 'ਤੇ ਬਿਕਰਮਜੀਤ ਸਿੰਘ ਮਜੀਠੀਆ ਨਹੀਂ ਰਹਿੰਦੇ, ਬਿਕਰਮਜੀਤ ਸਿੰਘ ਮਜੀਠੀਆ ਦੇ ਨਿਸ਼ਾਨੇ 'ਤੇ ਮੁੱਖ ਮੰਤਰੀ ਜੀ ਰਹਿੰਦੇ ਆ।
ਨਹੀਂ,
ਤੁਸੀਂ ਮਜੀਠੀਆ ਸਾਹਿਬ ਦੀ ਗੱਲ ਕੀਤੀ ਵੀ ਉਹ ਤੁਸੀਂ ਸਾਡੇ ਹਲਕੇ 'ਚ ਆਏ ਆ ਤੇ ਨਸ਼ੇ ਦੇ, ਹਾਂ, ਲਫ਼ਜ਼ ਜਿਹੜੇ ਵਰਤੇ ਆ,
ਨਸ਼ੇ ਦੇ ਸੌਦਾਗਰ ਤੱਕ ਜਿਹੜਾ ਇਹ ਲਫ਼ਜ਼ ਜਿਹੜੇ ਵਰਤੇ ਜਾਂਦੇ, ਮੈਂ ਨਾਮ ਨਹੀਂ ਲੈਣਾ ਕਿਸੇ ਨੇਤਾ ਦਾ, ਪਰ ਲਫ਼ਜ਼ ਵਰਤੇ ਜਾਂਦੇ ਆ।
ਉਸ ਗੱਲ ਦਾ ਜਵਾਬ ਦੇਣ ਲੱਗਾ ਵੀ ਜੇ ਕਿਸੇ ਨੇ ਸਾਡੀ ਨੌਜਵਾਨੀ ਦਾ ਘਾਣ ਕੀਤਾ, ਚਾਹੇ ਉਹ ਕਾਂਗਰਸ ਤੋਂ ਸੀ, ਉਹ ਸੀਗੇ ਜਾਂ ਕੋਈ ਵੀ ਸੀ, ਜਿਹਨੇ ਵੀ ਸਾਡੀ ਜਵਾਨੀ ਦਾ ਘਾਣ ਕੀਤਾ, ਸਾਡੇ ਪੰਜਾਬ ਦੀ ਜਵਾਨੀ ਨੇ ਉਹਨਾਂ ਨੂੰ ਕਦੀ ਐਕਸੈਪਟ ਨਹੀਂ ਕੀਤਾ।
ਇਹ ਗੱਲ ਠੀਕ ਹੈ, ਤੁਸੀਂ ਆਪਣਾ ਪੱਖ ਰੱਖ ਰਹੇ ਹੋ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਚਿਹਰਾ ਨੇ ਸ਼੍ਰੋਮਣੀ akalidal Badal ਦਾ, ਉਹਨਾਂ ਵੱਲੋਂ ਫਿਰ ਮਾਫੀ ਮੰਗਣ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸੁਭਾਵਿਕ ਜਿਹੀ ਗੱਲ ਆ, ਜੇ ਸਾਡਾ ਸਭ ਕੁਛ ਸਾਡਾ ਪੰਥ ਆ, ਸਾਡਾ ਗੁਰੂ ਆ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਆ। ਮੈਂ ਕਹਿੰਦਾ ਕੋਈ ਇਹਦੇ ਵਿੱਚ ਕੋਈ ਬੁਰੀ ਗੱਲ ਨਹੀਂ ਹੈਗੀ। ਜੋ ਹਾਲਾਤ ਨੇ, ਤੁਸੀਂ ਹੁਸ਼ਿਆਰਪੁਰ ਦੇ ਇੱਕ ਉੱਘੇ ਪੱਤਰਕਾਰ ਆ, ਤੁਸੀਂ ਗਰਾਊਂਡ ਦੀ ਰਿਪੋਰਟ ਜਿਹੜੀ ਅਸਲੀਅਤ ਦੀ ਰਿਪੋਰਟ ਆ ਉਹ ਸਾਹਮਣੇ ਜ਼ਰੂਰ ਲੈ ਕੇ ਆਓ। ਇੱਦਾਂ ਨਹੀਂ ਵੀ ਮੁਹੱਲਾ ਕਲੀਨਿਕ ਕੀ ਆ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤੁਸੀਂ ਕਦੀ ਆਪ ਦਵਾਈ ਲਈ ਉੱਥੋਂ? ਗਏ ਆ। ਹੁਣ ਤੁਸੀਂ ਕੋਈ ਮੰਤਰੀ, ਹੁਣ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਕੋਈ ਹਸਪਤਾਲਾਂ 'ਚ ਦਵਾਈ ਲੈਣ ਕਿਉਂ ਜਾਂਦੇ ਆ? ਇਹ ਮੁਹੱਲਾ ਕਲੀਨਿਕਾਂ 'ਚ ਜਾਣ। ਪੁਰਾਣੀਆਂ ਨੂੰ ਰੰਗ ਕਰਕੇ ਨਾਮ ਦੇ ਦਿੱਤਾ ਮੁਹੱਲਾ ਕਲੀਨਿਕ, ਨਾ ਕੋਈ ਡਾਕਟਰ ਆ। ਤੁਸੀਂ ਸਰਕਾਰੀ ਹਸਪਤਾਲ ਜਿਹੜਾ ਸਾਡਾ ਹੁਸ਼ਿਆਰਪੁਰ ਦਾ, ਉੱਥੇ ਜਾ ਕੇ ਦੇਖੋ ਉੱਥੇ ਕੀ ਹਾਲਾਤ ਨੇ। ਤੁਸੀਂ ਵਾਸ਼ਰੂਮ 'ਚ ਜਾ ਕੇ ਦੇਖ ਲਿਓ ਕਿ ਕੀ ਹਾਲਾਤ, ਕਦੀ ਮਰੀਜ਼ ਨਾਲ ਜਾ ਕੇ ਤਾਂ ਦੇਖਿਓ।
ਨਵੀਂ ਸਰਕਾਰ ਹੈ ਹੁਸੈਨਪੁਰ ਸਾਹਿਬ, ਥੋੜਾ ਸਮਾਂ ਤਾਂ ਲੱਗਦਾ ਹੈ ਨਾ ਸਾਰਾ ਕੁਝ ਠੀਕ ਕਰਨ ਨੂੰ। ਲੋਕਾਂ ਦਾ ਵੀ ਕਹਿਣਾ ਹੈ ਕਿ ਪੁਰਾਣੀਆਂ ਸਰਕਾਰਾਂ ਨੇ ਕੀ ਕੀਤਾ, ਹੁਣ ਨਵੀਂ ਸਰਕਾਰ ਨੂੰ ਸਮਾਂ ਲੱਗਦਾ ਹੈ, ਲੋਕ ਇਹ ਤਰਕ ਦਿੰਦੇ ਨੇ, ਜਾਂ ਜਿਹੜੇ ਪਾਰਟੀ ਦੇ ਵਰਕਰ ਨੇ ਉਹ ਵੀ ਇਹ ਕਹਿੰਦੇ ਨੇ ਕਿ ਥੋੜਾ ਸਮਾਂ ਤਾਂ ਚਾਹੀਦਾ ਨਾ, 2 ਸਾਲ ਹੋਏ ਆ ਹਲੇ।
ਡਾਕਟਰ ਰਾਜ ਕੁਮਾਰ ਸਾਹਿਬ ਜਿਹੜੇ ਉਹ ਆਪ ਦੇ ਨਹੀਂ, ਉਹ ਕਾਂਗਰਸ ਦੇ ਕੈਂਡੀਡੇਟ ਸੀਗੇ। ਤੇ ਇਹ ਕੁਛ ਹੁਣ ਤੁਹਾਨੂੰ ਵੀ ਪਤਾ ਵੀ ਜਿੱਦਣ ਕੁਛ ਸ਼ਾਮਲ ਹੋਏ ਆ, ਉਹ ਤੋਂ ਇੱਕ ਦਿਨ ਪਹਿਲਾਂ ਉਹਨੇ ਭਗਵੰਤ ਮਾਨ ਸਾਹਿਬ ਦੇ ਤਾਲੇ ਨੂੰ ਸੰਗਲ ਲਾਇਆ ਸੀਗਾ ਤੇ ਥੋੜੇ ਦਿਨ ਪਹਿਲਾਂ ਹੀ ਵਿਧਾਨ ਸਭਾ 'ਚ ਉਹਨੇ ਇੱਕ ਕਰਜ਼ੇ ਦੀ ਪੰਡ ਲੈ ਕੇ ਗਏ ਸੀ। ਉਹ ਮੈਨੂੰ ਸਮਝ ਤਾਂ ਨਹੀਂ ਲੱਗੀ ਵੀ ਉਹ ਕਰਜ਼ੇ ਦੀ ਪੰਡ ਵੀ ਕਿੱਥੇ ਗਈ ਤੇ ਉਹ ਸੰਗਲ ਵੀ ਕਿੱਥੇ ਗਏ, ਗਵਾਚ ਗਏ। ਅੱਜ ਤੁਸੀਂ ਆਪਣੇ ਮੰਤਰੀ ਖੜੇ ਕੀਤੇ ਆ ਇਲੈਕਸ਼ਨ 'ਚ, ਮੀਤ ਹੇਅਰ ਲਾ ਲਓ, ਚਾਹੇ ਖੁੱਡੀਆਂ ਸਾਹਿਬ ਲਾ ਲਓ, ਚਾਹੇ ਕੋਈ ਵੀ ਆ, ਮੰਤਰੀ ਖੜੇ ਕੀਤੇ, ਕਿਹੜਾ ਆਮ ਇੱਕ ਇੱਕ ਪਰਿਵਾਰ 'ਚੋਂ ਕਿਹੜੇ ਆਮ ਬੰਦੇ ਨੂੰ ਟਿਕਟ ਦਿੱਤੀ? 13 ਦੇ 13 ਆਮ ਨਹੀਂ ਖਾਸ ਆ। ਸਾਡੇ ਜਲੰਧਰ ਤੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ ਭਾਜੀ। ਇਹਨਾਂ ਨੂੰ ਅੱਜ ਦੇ ਹਾਲਾਤ ਸਰਕਾਰ ਦੇ ਇਹ ਆ ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ। ਸਰਦਾਰ ਸੋਹਣ ਸਿੰਘ ਠੰਡਲ ਦੀ ਤੁਸੀਂ ਗੱਲ ਕੀਤੀ, ਨਿਰੋਲ akalidal ਦੇ ਉਮੀਦਵਾਰ ਆ, ਉਹ ਕਿਸੇ ਪਾਰਟੀ ਤੋਂ ਨਹੀਂ ਲੈ ਕੇ ਆਏ ਆ, ਉਹ ਸਾਡੇ ਆਪਣੇ ਕੈਂਡੀਡੇਟ ਆ, ਸਾਫ਼ ਛਵੀ ਵਾਲੇ ਕੈਂਡੀਡੇਟ ਆ।
ਹੁਸੈਨਪੁਰ ਸਾਹਿਬ, ਪਰ ਇਹ ਤੁਹਾਨੂੰ ਮੰਨਣਾ ਤਾਂ ਪੈਣਾ ਹੈ ਕਿ ਸਰਕਾਰ ਨੇ ਜਿਹੜੇ ਲੋਕ ਹਿੱਤ ਦੇ ਵਿੱਚ ਕੁਝ ਕੰਮ ਤਾਂ ਕੀਤੇ ਹੈਗੇ ਨੇ ਨਾ, ਲੋਕਾਂ ਨੇ ਤਾਂ ਹੀ ਮੌਕਾ ਦਿੱਤਾ ਕਿ ਉਹਨਾਂ ਨੇ ਗੱਲਾਂ ਵੀ ਕੀਤੀਆਂ ਸੀ ਤੇ ਗੱਲਾਂ ਨਿਭਾਈਆਂ ਵੀ।
ਤਕਰੀਬਨ ਹਰ ਘਰ 'ਚ, ਸਾਡੇ ਘਰ ਵੀ ਜਿੱਦਾਂ ਮੇਰੀ ਇੱਕ ਸਿਸਟਰ ਹੈ, ਮੇਰੇ ਮਦਰ ਆ, 2.5 ਸਾਲ ਹੋ ਗਏ, 1000 ਰੁਪਈਆ ਪ੍ਰਤੀ ਮਹੀਨਾ ਦੇਣਾ ਸੀ। 2.5 ਸਾਲ ਮੰਨ ਲਓ 30 ਮਹੀਨੇ ਹੋ ਗਏ, 30,000 ਇੱਕ ਲੇਡੀਜ਼ ਲਈ ਬਣਦਾ, ਯਾਨੀ ਕਿ ਭੈਣ ਲਈ 30,000 ਤੇ ਮਾਂ ਲਈ 30,000। 60,000 ਰੁਪਈਆ ਘਰ ਪ੍ਰਤੀ ਆਇਆ ਤਾਂ ਤੁਸੀਂ ਪਾ ਦਿਓ ਵੋਟਾਂ। ਜੇ ਹੁਣ ਵੀ ਦਿੰਦੇ ਤਾਂ ਵੀ ਪਾ ਦਿਓ, ਆਪਾਂ ਇਸ ਗੱਲ ਤੋਂ ਇਤਰਾਜ਼ ਨਹੀਂ ਕਰਾਂਗੇ। ਜੇ ਇੰਨਾ ਭਲੇ ਦੀ ਗੱਲ ਕਰਦੇ ਆ ਤੇ ਆਪਾਂ ਉਸ ਚੀਜ਼ ਤੋਂ ਮੁੱਕਰਦੇ ਨਹੀਂ। ਨਸ਼ੇ ਦੀ ਗੱਲ ਕਰਦੇ ਆ, ਸਰਕਾਰ ਹੁਣ ਕਿਹਦੀ ਆ? ਅੱਜ ਸਰਕਾਰ ਕਿਹਦੀ ਆ ਤੇ ਪਿਛਲੇ 2.5 ਸਾਲ ਤੋਂ ਸਰਕਾਰ ਕਿਹਦੀ ਆ ਤੇ ਉਹ ਤੋਂ ਪਿਛਲੇ 5 ਸਾਲ ਸਰਕਾਰ ਕਿਹਦੀ ਰਹੀ ਆ? ਸਾਨੂੰ ਸਰਕਾਰ ਤੋਂ ਬਾਹਰ ਹੋਏ 7.5 ਸਾਲ ਹੋ ਗਏ। ਅੱਜ ਨਸ਼ਾ ਮਿਲਣੋਂ ਬੰਦ ਹੋ ਗਿਆ।
ਦੋਸਤੋ, ਸੂਬਾ ਪੰਜਾਬ ਤੇ ਸਾਡੇ ਮੁਲਕ ਦੇ ਵਿੱਚ ਇਸ ਵੇਲੇ ਸਿਆਸਤ ਦਾ ਮਾਹੌਲ ਗਰਮਾਇਆ ਹੋਇਆ। ਸਿਆਸਤ ਦੇ ਗਲਿਆਰੇ ਦੇ ਵਿੱਚੋਂ ਰੋਜ਼ ਸਾਨੂੰ ਨਵੀਆਂ ਗੱਲਾਂ, ਖਬਰਾਂ ਪੜਨ, ਸੁਣਨ ਤੇ ਦੇਖਣ ਨੂੰ ਮਿਲ ਰਹੀਆਂ ਨੇ। ਅਸੀਂ ਗੱਲ ਕਰਾਂਗੇ ਪੰਜਾਬ ਦੀ ਤੇ ਪੰਜਾਬ ਦੇ ਵਿੱਚੋਂ ਵੀ ਦੁਆਬੇ ਇਲਾਕੇ ਦੀ, ਜਿੱਥੋਂ ਦੇ ਰਹਿਣ ਵਾਲੇ ਇੱਕ ਨੌਜਵਾਨ ਜੋ ਪਹਿਲਾਂ ਪੰਜਾਬ ਪੜ੍ਹਾਈ ਪੂਰੀ ਕਰਦੇ ਨੇ, ਪੜ੍ਹਾਈ ਤੋਂ ਬਾਅਦ ਵਿਦੇਸ਼ ਜਾਂਦੇ ਨੇ ਤੇ ਵਿਦੇਸ਼ ਕੁਝ ਸਮਾਂ ਜਿਹੜਾ ਗੁਜ਼ਾਰਨ ਤੋਂ ਬਾਅਦ ਫਿਰ ਪੰਜਾਬ ਪਰਤਦੇ ਨੇ ਤੇ ਪੰਜਾਬ ਆ ਕੇ ਪੰਜਾਬ ਦੀ ਸਿਆਸਤ 'ਚ ਪੈਰ ਧਰਦਿਆਂ ਜੁੜਦੇ ਨੇ ਸ਼੍ਰੋਮਣੀ akalidal Badal ਦੇ ਯੂਥ ਵਿੰਗ ਦੇ ਨਾਲ। ਸਾਡੇ ਨਾਲ ਅੱਜ ਖੁਦ ਮੌਜੂਦ ਨੇ ਅਰਮਿੰਦਰ ਸਿੰਘ ਹੁਸੈਨਪੁਰ। ਪਹਿਲਾਂ ਉਹਨਾਂ ਨੂੰ ਜੀ ਆਇਆਂ ਆਖ ਲੈਂਦੇ ਹਾਂ। ਹੁਸੈਨਪੁਰ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ।
ਬਹੁਤ ਬਹੁਤ ਸਤਿ ਸ੍ਰੀ ਅਕਾਲ ਸਾਰੇ ਸੁਣਨ ਵਾਲੇ ਵੀਰ ਭਰਾਵਾਂ ਨੂੰ, ਭੈਣਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਤੇ ਅਰਮਿੰਦਰ ਸਿੰਘ ਹੁਸੈਨਪੁਰ ਦੇ ਨਾਲ ਗੱਲਬਾਤ ਦਾ ਜਿਹੜਾ ਸਿਲਸਿਲਾ ਅੱਗੇ ਤੋਰੀਏ, ਲੜੀ ਨੂੰ ਅੱਗੇ ਵਧਾਈਏ, ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਅਰਮਿੰਦਰ ਹੁਸੈਨਪੁਰ ਬਾਰੇ ਦੱਸ ਦੇਵਾਂ ਕਿ ਅਰਮਿੰਦਰ ਹੁਸੈਨਪੁਰ ਨੇ ਸ਼੍ਰੋਮਣੀ akalidal Badal ਦੇ ਯੂਥ ਵਿੰਗ ਨੂੰ ਜਿਹੜਾ ਜੁਆਇਨ ਕੀਤਾ। ਦੁਆਬੇ 'ਚ ਪਹਿਲਾਂ ਵੀ ਜਿਹੜਾ ਸਿਆਸਤ ਆ, ਯੂਥ ਦੀ ਜਿਹੜੀ ਸਿਆਸਤ ਹੈ, ਨੌਜਵਾਨੀ ਜਿਹੜੀ ਸਿਆਸਤ 'ਚ ਸਰਗਰਮ ਰਹਿੰਦੀ ਹੈ, ਉਹਦੇ ਵਿੱਚ ਇਹ ਸਰਗਰਮ ਵੀ ਰਹੇ ਤੇ ਇੱਕ ਨਾਮਵਰ ਚਿਹਰਾ ਵੀ ਰਹੇ, ਪਰ ਲੰਬਾ ਸਮਾਂ ਕੈਨੇਡਾ 'ਚ ਗੁਜ਼ਾਰਿਆ ਤੇ ਹੁਣ ਪੰਜਾਬ ਪਰਤੇ ਨੇ, ਉਹਨਾਂ ਦੇ ਕੋਲੇ ਜਾਣਦੇ ਨੇ। ਹੁਸੈਨਪੁਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਜੀਵਨ ਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਅੱਗੇ ਵਧਾਂਗੇ, ਪਰ ਜਿਹੜਾ ਇੱਕ ਦਿਮਾਗ 'ਚ ਬਹੁਤ ਲੋਕਾਂ ਦੇ ਸਵਾਲ ਆ ਰਿਹਾ ਤੁਹਾਨੂੰ ਲੈ ਕੇ, ਖਾਸ ਕਰਕੇ ਦੁਆਬਾ ਤੇ ਦੁਆਬੇ ਦੇ ਵਿੱਚ ਵੀ ਗੱਲ ਕਰੀਏ, ਜ਼ਿਲ੍ਹਾ ਤੇ ਸ਼ਹਿਰ ਹੁਸ਼ਿਆਰਪੁਰ, ਕਿ ਤੁਸੀਂ ਕੈਨੇਡਾ ਤੋਂ ਪਰਤੇ, ਠੀਕ ਹੈ, ਲੋਕ ਪੰਜਾਬ ਆਉਂਦੇ ਨੇ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਕਿ ਠੀਕ ਹੈ, ਆਰਥਿਕ ਤੌਰ 'ਤੇ ਜਿਹੜਾ ਮਜ਼ਬੂਤ ਹੋ ਗਏ, ਕਮਾਈਆਂ ਕਰ ਲਈਆਂ, ਪੰਜਾਬ ਬਹੁਤ ਲੋਕ ਪਰਤਦੇ ਨੇ, ਪਰ ਇੱਥੇ ਘੁੰਮ ਫਿਰ ਕੇ ਜਾਂ ਕੋਠੀਆਂ ਕਾਰਾਂ ਜਿਹੜੀਆਂ ਖਰੀਦ ਕੇ ਸ਼ੌਂਕ ਤਾਂ ਪੂਰੇ ਕਰਦੇ ਆ, ਪਰ ਸਿਆਸਤ 'ਚ ਕੋਈ ਨੌਜਵਾਨੀ ਦੀ ਬਹੁਤੀ ਰੁਚੀ ਨਹੀਂ, ਖਾਸ ਤੌਰ 'ਤੇ ਜਿਹੜੀ ਵਿਦੇਸ਼ 'ਚ ਨੌਜਵਾਨੀ ਰਹਿੰਦੀ। ਫਿਰ ਤੁਸੀਂ ਆ ਕੇ ਸਿਆਸਤ 'ਚ ਆਉਣ ਦਾ ਫੈਸਲਾ ਕਿਵੇਂ ਲੈ ਲਿਆ ਤੇ ਉਹਦੇ ਵਿੱਚ ਵੀ ਸ਼੍ਰੋਮਣੀ akalidal Badal ਹੀ ਕਿਉਂ?
ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਇਸ ਸਵਾਲ 'ਤੇ ਥੋੜ੍ਹਾ ਜਿਹਾ ਜ਼ਿਕਰ ਜ਼ਰੂਰ ਲੰਬਾ ਲਊਂਗਾ ਸਮਾਂ ਥੋੜ੍ਹਾ ਜਿਹਾ। ਸਭ ਤੋਂ ਵੱਡੀ ਜਿਹੜੀ ਤੁਸੀਂ ਇੱਕ ਗੱਲ ਕਹੀ ਆ ਵੀ ਸਿਆਸਤ ਵਿੱਚ ਜਿਹੜੇ ਬਾਹਰ ਚੱਲ ਜਾਂਦਾ ਉਹ ਸਿਆਸਤ ਵਿੱਚ ਆਪਣਾ ਰੁਝਾਨ ਘਟਾ ਦਿੰਦੇ ਆ। ਇਹੀ ਇੱਕ ਵੱਡਾ ਕਾਰਨ ਆ ਮੇਰਾ ਵਾਪਸ ਆ ਕੇ ਸਿਆਸਤ ਵਿੱਚ ਦੁਬਾਰਾ ਚੱਲਣ ਦਾ ਜਾਂ ਤੁਰਨ ਦਾ, ਕਿਉਂਕਿ ਸਾਡੀ ਨੌਜਵਾਨੀ ਅੱਜ ਦੇ ਸਮੇਂ 'ਚ ਇੱਕ ਕਹਿੰਦੇ ਹੁੰਦੇ ਨਸ਼ਾ ਕਹਿੰਦੇ ਸੀ ਘੁਣ ਵਾਂਗੂ ਖਾ ਰਿਹਾ, ਪਰ ਅੱਜ ਦੇ ਸਮੇਂ 'ਚ ਵਿਦੇਸ਼ ਸਾਨੂੰ ਘੁਣ ਵਾਂਗੂ ਖਾ ਰਿਹਾ ਆ।
ਠੀਕ ਹੈ।
ਸਾਡੀਆਂ ਜੜ੍ਹਾਂ ਨੂੰ ਅੰਦਰੋਂ ਅੰਦਰ ਹੀ ਕੁਤਰ ਰਿਹਾ ਆ। ਪਰ ਸਾਨੂੰ ਪਤਾ ਉਦੋਂ ਲੱਗਣਾ ਜਦੋਂ ਸਾਡਾ ਇਹ ਜਿਹੜੀਆਂ ਜੜ੍ਹਾਂ ਕੁਤਰੀਆਂ ਹੋਈਆਂ, ਜਿਹੜੇ ਦਰਖਤ ਸਾਡੇ ਡਿੱਗਣੇ ਆ ਨਾ, ਉਦੋਂ ਸਾਨੂੰ ਪਤਾ ਲੱਗਣਾ ਵੀ ਇਹ ਕਿੱਡਾ ਵੱਡਾ ਘੁਣ ਆ, ਇੱਕ ਵਿਦੇਸ਼ ਕਿੱਡਾ ਵੱਡਾ ਘੁਣ ਆ ਪੰਜਾਬ ਲਈ। ਇਸੇ ਕਰਕੇ ਮੈਂ ਵਾਪਸ ਆਇਆ ਅਤੇ ਦੁਬਾਰਾ ਸ਼ੁਰੂਆਤ ਕੀਤੀ ਆ ਅਤੇ ਸ਼੍ਰੋਮਣੀ akalidal 'ਚ ਕਰਨ ਦੀ ਤੁਸੀਂ ਜ਼ਿਕਰ ਕੀਤਾ ਵੀ
ਜੀ, ਮੈਂ ਇਹ ਲੱਗਾ ਸੀ ਸਵਾਲ ਕਿ ਸ਼ਾਇਦ ਤੁਸੀਂ ਭੁੱਲ ਤਾਂ ਨਹੀਂ ਗਏ ਵੀ ਸ਼੍ਰੋਮਣੀ akalidal Badal ਹੀ ਕਿਉਂ? ਉਹ ਸ਼੍ਰੋਮਣੀ akalidal Badal ਜਿਹਦਾ ਨਾਤਾ ਕਿਹਾ ਜਾਂਦਾ ਕਿ ਵਿਵਾਦਾਂ ਨਾਲ ਗੂੜਾ ਰਹਿੰਦਾ ਹੈ ਹਰ ਵਾਰੀ।
ਸ਼੍ਰੋਮਣੀ akalidal ਸਾਡੀ ਮਾਂ ਪਾਰਟੀ ਆ, ਸਾਡੀ ਖੇਤਰੀ ਪਾਰਟੀ ਆ, ਇਹ ਸਾਡੀ ਆਪਣੀ ਪਾਰਟੀ ਆ। ਮਹਿਸੂਸ ਕਰਦੇ ਹਾਂ ਜਦੋਂ 2007 ਵਾਲੀ ਸਰਕਾਰ ਜਾਂ 2007 ਤੋਂ 17 ਤੱਕ ਜਿਹੜੀ ਸਰਕਾਰ ਰਹੀ ਆ, ਕਿਉਂਕਿ ਆਪਾਂ ਸਾਡੇ ਜੀਵਨ ਵਿੱਚ ਉਹ ਇੱਕ ਵਧੀਆ ਸਮਾਂ, ਗੋਲਡਨ ਟਾਈਮ ਕਹਿ ਸਕਦੇ ਹੋ ਪੰਜਾਬ ਲਈ ਵੀ ਆ। ਅਤੇ ਇਹ ਇਸ ਪਾਰਟੀ ਨਾਲ ਜੁੜਨ ਦਾ ਮਤਲਬ ਮੇਰਾ ਇਹ ਸ਼ੁਰੂਆਤ 'ਚ ਹੀ ਮੈਂ ਸਾਡੇ ਪਰਿਵਾਰਕ ਜਿਹੜਾ ਰਿਸ਼ਤਾ ਸ਼੍ਰੋਮਣੀ akalidal ਨਾਲ ਸਾਡਾ ਪਰਿਵਾਰਕ ਰਿਸ਼ਤਾ ਆ, ਸਾਡੇ ਪਿਤਾ ਦਾਦੇ ਸਭ ਸ਼੍ਰੋਮਣੀ akalidal ਦੇ ਨਾਲ ਹੀ ਸੀ। ਅਤੇ ਮੈਂ ਜਦੋਂ ਵਿਦੇਸ਼ ਗਿਆ ਸੀ ਉਹਦੇ ਤੋਂ ਪਹਿਲਾਂ ਵੀ student union, student organisation of India ਜਿਹੜੀ ਇੱਕ ਸ਼੍ਰੋਮਣੀ akalidal ਦੀ ਇੱਕ ਢਾਂਚਾ ਆ, ਉਹਦੇ ਵਿੱਚ ਕੰਮ ਕੀਤਾ ਹੋਇਆ। ਅਤੇ ਮੈਂ ਮਾਣ ਮਹਿਸੂਸ ਕਰਦਾ ਵੀ ਮੈਂ ਇੱਕ ਸ਼੍ਰੋਮਣੀ akalidal ਦਾ ਅੱਜ ਇੱਕ ਯੂਥ ਦਾ ਮੈਂਬਰ ਹਾਂ।
ਤੁਸੀਂ ਠੀਕ ਹੈ, ਤੁਸੀਂ ਕੁਝ ਦਿਨ ਪਹਿਲਾਂ ਇੱਕ ਇਕੱਠ ਕੀਤਾ ਜ਼ਿਲ੍ਹਾ ਤੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ, ਬਿਕਰਮਜੀਤ ਸਿੰਘ ਮਜੀਠੀਆ ਉੱਥੇ ਪਹੁੰਚਦੇ ਆ।
ਬਹੁਤ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਆ ਤੁਸੀਂ ਉੱਥੇ ਇਕੱਠੇ ਕਰਨ 'ਚ ਸਫਲ ਰਹੇ, ਪਰ ਬਿਕਰਮਜੀਤ ਸਿੰਘ ਮਜੀਠੀਆ, ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਨਾਮ ਜਿਹੜਾ ਆ ਉਹ ਅਕਸਰ ਉਹਨਾਂ ਦਾ ਨਾਮ ਵੀ ਵਿਵਾਦਾਂ ਦੇ ਨਾਲ ਰਹਿੰਦਾ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਅਕਸਰ ਨਿਸ਼ਾਨੇ ਤੇ ਰਹਿੰਦੇ ਆ ਬਿਕਰਮਜੀਤ ਸਿੰਘ ਮਜੀਠੀਆ। ਸਿੱਧੀ ਜਿਹੀ ਗੱਲ ਕਰਾਂ, ਸਿੱਧਾ ਸਵਾਲ ਪੁੱਛਾਂ ਤੇ ਨਸ਼ਿਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਤੁਹਾਡੇ ਇਹ ਪਹਿਲੇ ਕੁਐਸਚਨ ਦਾ ਮੈਂ ਜਵਾਬ ਇੱਕ ਜ਼ਰੂਰ ਦੇਣਾ ਚਾਹੂੰਗਾ, ਉਹਦੇ ਵਿੱਚੋਂ ਤੁਹਾਡੀ ਗੱਲ ਚੋਂ ਗੱਲ ਟੋਕਦਾ। ਮੁੱਖ ਮੰਤਰੀ ਦੇ ਨਿਸ਼ਾਨੇ ਤੇ ਬਿਕਰਮਜੀਤ ਸਿੰਘ ਮਜੀਠੀਆ ਨਹੀਂ ਰਹਿੰਦੇ, ਬਿਕਰਮਜੀਤ ਸਿੰਘ ਮਜੀਠੀਆ ਦੇ ਨਿਸ਼ਾਨੇ ਤੇ ਮੁੱਖ ਮੰਤਰੀ ਜੀ ਰਹਿੰਦੇ ਆ। ਉਹਦਾ ਕਾਰਨ ਇਹ ਆ ਕਿਉਂਕਿ ਇੱਕ ਬੁਲੰਦ ਆਵਾਜ਼ ਨੇ ਸਾਡੇ ਪੰਜਾਬ ਦੀ, ਪੰਜਾਬੀਅਤ ਦੀ, ਸਾਡੀ ਬੋਲੀ ਦੀ ਉਹ ਬੁਲੰਦ ਆਵਾਜ਼ ਨੇ ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਹਰ ਮੁੱਦੇ ਤੇ ਬੇਖੌਫ ਹੋ ਕੇ ਬੋਲਦੇ ਆ, ਨਿਧੜਕ ਹੋ ਕੇ ਬੋਲਦੇ ਆ। ਉਹਨਾਂ ਨੂੰ ਮਾਝੇ ਦਾ ਜਰਨੈਲ, ਸਾਡੇ ਬਹੁਤੇ ਲੋਕ ਮਾਝੇ ਦਾ ਜਰਨੈਲ ਕਹਿੰਦੇ, ਪਰ ਮੈਂ ਅੱਜ ਮਹਿਸੂਸ ਕਰਦਾ ਉਹ ਮਾਝੇ ਦੇ ਨਹੀਂ, ਉਹ ਪੰਜਾਬ ਦੇ ਜਰਨੈਲ ਨੇ, ਜਿਹੜੇ ਬਹੁਤ ਠੋਕ ਕੇ ਹਰ ਗੱਲ ਦਾ ਐਨ ਨਿਸ਼ਾਨੇ ਤੇ ਤੀਰ ਲਾਉਂਦੇ ਆ ਤੇ ਐਨ ਤੱਥਾਂ ਤੇ ਸਬੂਤਾਂ ਸਮੇਤ ਲਾਉਂਦੇ ਆ। ਕਦੀ ਉਹਨਾਂ ਦੀ ਗੱਲ ਝੂਠੀ ਨਹੀਂ।
ਪਰ ਹੁਸੈਨਪੁਰ ਸਾਹਿਬ, ਗੱਲ ਫਿਰ ਉਹੀ ਦੁਹਰਾਵਾਂਗਾ, ਕਿਉਂਕਿ ਪਤਾ ਕਿ ਸ਼੍ਰੋਮਣੀ akalidal ਦੇ ਵੇਲੇ ਤੋਂ ਲੈ ਕੇ ਹੁਣ ਤੱਕ ਨਸ਼ਿਆਂ ਦੇ ਲਈ ਜਿਹੜਾ ਸ਼੍ਰੋਮਣੀ akalidal ਬਾਦਲ ਨੂੰ ਜਿਹੜਾ ਆ ਉਹ ਨਿਸ਼ਾਨਾ ਬਣਾਇਆ ਜਾਂਦਾ ਰਿਹਾ। ਕਈ ਗੱਲਾਂ ਜਿਹੜੀਆਂ ਉਹ ਨਿਕਲ ਕੇ ਬਾਹਰ ਵੀ ਆਈਆਂ। ਇਸ ਤੋਂ ਇਲਾਵਾ ਬੇਅਦਬੀਆਂ ਦੀ ਗੱਲ ਕਰ ਲਈਏ, ਹੋਰ ਬੜੇ ਸਾਰੇ ਮੁੱਦੇ ਨੇ ਜਿਹਦੇ ਤੇ ਸ਼੍ਰੋਮਣੀ akalidal ਬਾਦਲ ਨੂੰ ਘੇਰਿਆ ਜਾਂਦਾ ਰਿਹਾ ਤੇ ਘੇਰਿਆ ਹੁਣ ਵੀ ਜਾਂਦਾ, ਜਿਹੜਾ ਲਗਾਤਾਰ ਅਸੀਂ ਸਟੇਜਾਂ ਤੋਂ ਜਿਹੜਾ ਸੁਣਦੇ ਰਹਿੰਦੇ ਹਾਂ, ਪੜ੍ਹਦੇ ਰਹਿੰਦੇ ਹਾਂ।
ਤੁਸੀਂ ਮਜੀਠੀਆ ਸਾਹਿਬ ਦੀ ਗੱਲ ਕੀਤੀ ਵੀ ਉਹ ਤੁਸੀਂ ਸਾਡੇ ਹਲਕੇ 'ਚ ਆਏ ਆ ਤੇ ਨਸ਼ੇ ਦੇ, ਹਾਂ, ਲਫ਼ਜ਼ ਜਿਹੜੇ ਵਰਤੇ ਆ।
ਨਸ਼ੇ ਦੇ ਸੌਦਾਗਰ ਤੱਕ ਜਿਹੜਾ ਲਫ਼ਜ਼ ਜਿਹੜੇ ਵਰਤੇ ਜਾਂਦੇ, ਮੈਂ ਨਾਮ ਨਹੀਂ ਲੈਣਾ ਕਿਸੇ ਨੇਤਾ ਦਾ, ਪਰ ਲਫ਼ਜ਼ ਵਰਤੇ ਜਾਂਦੇ ਆ।
ਉਸ ਗੱਲ ਦਾ ਜਵਾਬ ਦੇਣ ਲੱਗਾ ਵੀ ਜੇ ਕਿਸੇ ਨੇ ਸਾਡੀ ਨੌਜਵਾਨੀ ਦਾ ਘਾਣ ਕੀਤਾ, ਚਾਹੇ ਉਹ ਕਾਂਗਰਸ ਤੋਂ ਸੀ, ਉਹ ਸੀਗੇ ਜਾਂ ਕੋਈ ਵੀ ਸੀ, ਜਿਹਨੇ ਵੀ ਸਾਡੀ ਜਵਾਨੀ ਦਾ ਘਾਣ ਕੀਤਾ, ਸਾਡੇ ਪੰਜਾਬ ਦੀ ਜਵਾਨੀ ਨੇ ਉਹਨਾਂ ਨੂੰ ਕਦੀ ਐਕਸੈਪਟ ਨਹੀਂ ਕੀਤਾ। ਜਿੱਦਣ ਮਜੀਠੀਆ ਸਾਹਿਬ ਇੱਥੇ ਹਲਕਾ ਸ਼ਾਮ 84 'ਚ ਆਏ ਆ, ਰਿਕਾਰਡ ਤੋੜ ਇਕੱਠ ਹੋਇਆ। ਬਹੁਤੀਆਂ ਜਿਹੜੀਆਂ ਸੋਸ਼ਲ ਸਾਈਟਾਂ ਤੇ ਕਈ ਸਾਡੇ ਖਿਲਾਫ ਪੋਸਟਾਂ ਵੀ ਪਈਆਂ ਵੀ ਇਕੱਠ ਨਹੀਂ ਹੋਣੇ ਜਾਂ ਕਿਸੇ ਨੇ ਆਉਣਾ ਨਹੀਂ, ਪਰ ਮਹਾਰਾਜ ਦੀ ਕਿਰਪਾ ਇੰਨੀ ਆ ਵੀ ਲੋਕ ਉਹਨਾਂ ਨੂੰ ਸੁਣਨੇ ਨੂੰ, ਉਹਨਾਂ ਨੂੰ ਮਿਲਣ ਨੂੰ ਉਹ ਉੱਥੇ ਆਪ ਮੁਹਾਰੇ ਪਹੁੰਚੇ। ਨਾ ਕੋਈ ਸਾਡੀ ਸਰਕਾਰ ਸੀ, ਨਾ ਕੋਈ ਸਰਕਾਰੀ ਦੁਰਵਰਤੋਂ ਕੀਤੀ, ਆਪਾਂ ਕਿਸੇ ਨੂੰ ਪੈਸੇ ਦੇ ਕੇ ਨਹੀਂ ਸੱਦਿਆ, ਬੇਅੰਤ ਇਕੱਠ ਹੋਇਆ। ਦੂਸਰੀ ਗੱਲ ਦਾ ਮੈਂ ਤੁਹਾਡੇ ਨਸ਼ੇ ਵਾਲੀ ਗੱਲ ਦਾ ਜਵਾਬ ਦੇਣ ਲੱਗਾ। ਬਿਕਰਮਜੀਤ ਸਿੰਘ ਮਜੀਠੀਆ ਤੇ ਆਰੋਪ ਲਾਉਣੇ ਵਾਲਾ ਸੀ ਕੇਜਰੀਵਾਲ। ਅੱਜ ਆਪ ਉਹ ਅੰਦਰ ਆ, ਤੁਹਾਨੂੰ ਵੀ ਪਤਾ ਕਿੰਨਾ ਹਾਲਾਤਾਂ 'ਚ ਆ, ਕਿੱਡੇ ਵੱਡੇ ਘਪਲਿਆਂ 'ਚ ਉਹਨਾਂ ਦਾ ਨਾਮ ਆ ਚੁੱਕਾ ਆ। ਇਹ ਜੋ ਵੀ ਇੱਕ ਪੰਜਾਬ, ਦੇਖੋ ਤੁਸੀਂ ਬੇਅਦਬੀਆਂ ਦੀ ਵੀ ਗੱਲ ਕੀਤੀ ਆ, ਮੈਂ ਬਹੁਤ ਵੱਡਾ ਹੀ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਪਲੇਟਫਾਰਮ ਤੋਂ। ਬੇਅਦਬੀ ਕਦੋਂ ਸ਼ੁਰੂ ਹੋਈ? ਕੇਜਰੀਵਾਲ ਦੇ ਆਉਣ ਤੋਂ ਬਾਅਦ। ਸਿਰਫ ਪੰਜਾਬ ਸਰਕਾਰ ਜਿਹੜੀ ਸਾਡੀ ਉਦੋਂ ਮੌਜੂਦਾ ਸਰਕਾਰ ਸੀਗੀ, ਉਹਨੇ ਕੰਮ ਇੰਨਾ ਕਰਤਾ ਸੀ ਵੀ ਕਿਸੇ ਹੋਰ ਪਾਰਟੀ ਕੋਲ ਕੋਈ ਮੁੱਦਾ ਨਹੀਂ ਸੀ।
ਪੰਥਕ ਪਾਰਟੀ ਸੀ, ਪੰਥ ਨੂੰ ਨਾਲ ਲੈ ਕੇ ਚੱਲਦੀ ਸੀ। ਉਹ ਸਿਰਫ ਉਹਨਾਂ ਨੇ ਦੋ ਚੀਜ਼ਾਂ ਨੂੰ ਟਾਰਗੇਟ ਕੀਤਾ, ਜਿਹੜੇ ਸਾਡੇ ਵਿਦੇਸ਼ਾਂ ਵਿੱਚ ਬੈਠੇ, ਕਿਉਂਕਿ ਮੈਂ ਆਪ ਵਿਦੇਸ਼ ਰਿਹਾ ਹਾਂ 3-4 ਸਾਲ, ਵਿਦੇਸ਼ਾਂ ਵਿੱਚ ਬੈਠੇ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਉਹਨਾਂ ਦੇ ਦਿਮਾਗ 'ਚ ਇੱਕ ਇਹ ਗੱਲ ਪਾਤੀ ਵੀ ਪੰਜਾਬ ਉੱਜੜ ਗਿਆ, ਪੰਜਾਬ ਨੂੰ ਨਸ਼ਿਆਂ ਦੀ ਦਲਦਲ ਨੇ ਖਾ ਲਿਆ, ਪੰਜਾਬ 'ਚ ਬੇਅਦਬੀਆਂ ਸ਼ੁਰੂ ਕਰਾ ਦਿੱਤੀਆਂ ਗਈਆਂ।
ਮੈਂ ਠੀਕ ਹੈ ਤੁਹਾਡੀ ਗੱਲ, ਮੈਂ ਇਹ ਗੱਲ ਠੀਕ ਹੈ, ਤੁਸੀਂ ਆਪਣਾ ਪੱਖ ਰੱਖ ਰਹੇ ਹੋ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਚਿਹਰਾ ਨੇ ਸ਼੍ਰੋਮਣੀ akalidal ਬਾਦਲ ਦਾ, ਉਹਨਾਂ ਵੱਲੋਂ ਫਿਰ ਮਾਫੀ ਮੰਗਣ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਆਪਣੀ ਇੱਕ ਦਿਲ ਦੀ ਇੱਕ ਸੁਭਾਵਿਕ ਜਿਹੀ ਗੱਲ ਆ। ਜੇ ਸਾਡਾ ਸਭ ਕੁਝ ਸਾਡਾ ਪੰਥ ਆ, ਸਾਡਾ ਗੁਰੂ ਆ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਆ। ਮੈਂ ਕਹਿੰਦਾ ਕੋਈ ਇਹਦੇ ਵਿੱਚ ਕੋਈ ਬੁਰੀ ਗੱਲ ਨਹੀਂ ਹੈਗੀ। ਜੇ ਕਿਸੇ ਨੂੰ ਲੱਗਦਾ ਹੋਵੇ ਜਾਂ ਕਿਸੇ ਨੂੰ ਮਹਿਸੂਸ ਹੁੰਦਾ ਹੋਵੇ ਵੀ ਕੁਛ ਗਲਤੀਆਂ, ਜੇ ਕੋਈ ਕਹਿੰਦਾ ਵੀ ਤੁਹਾਡੇ ਕੋਲ akalidal ਤੋਂ ਗਲਤੀ ਹੋਈ ਆ, ਉਹਦੇ ਲਈ ਮਾਫੀ ਮੰਗਣਾ ਕੋਈ ਬੁਰੀ ਗੱਲ ਨਹੀਂ। ਮਾਫੀ ਮੰਗਣਾ ਇੱਕ, ਦੇਖੋ ਮਾਫੀ ਮੰਗਣ ਤੋਂ ਬਾਅਦ ਕਿੰਨੇ ਰੁਝਾਨ ਚੇਂਜ ਹੋਏ। ਸਰਦਾਰ ਸੁਖਦੇਵ ਸਿੰਘ ਢੀਂਡਸਾ ਹੁਣੀ ਜੀ ਪਾਰਟੀ ਵਿੱਚ ਬਹੁਤ ਪੁਰਾਣੇ ਆਗੂ ਜਿਹੜੇ ਸ਼੍ਰੋਮਣੀ akalidal ਤੋਂ ਵੱਖਰੇ ਹੋ ਕੇ ਸੋਚਣ ਤੁਰਨ ਦਾ ਸੋਚਣ ਦੇ ਸੀ, ਉਹ ਦੁਬਾਰਾ ਪਾਰਟੀ ਵਿੱਚ ਆਏ। ਅਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਇਹ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਉਹਨੇ ਇੱਕ ਵਧੀਆ ਫੈਸਲਾ ਲਿਆ, ਜਿਹੜੀ ਮਾਫੀ ਵੀ ਮੰਗੀ ਉਹ ਇੱਕ ਵਧੀਆ ਫੈਸਲਾ ਸੀ ਅਤੇ ਉਹਨੇ ਦੁਬਾਰਾ ਪਾਰਟੀ ਨੂੰ ਦਿਨ ਰਾਤ ਮਿਹਨਤ ਕਰਕੇ ਦੁਬਾਰਾ ਪਾਰਟੀ ਨੂੰ ਲੀਹਾਂ 'ਤੇ ਲਿਆਂਦਾ ਅਤੇ ਤੁਹਾਨੂੰ 4 ਜੂਨ ਤੱਕ ਤੁਹਾਨੂੰ ਰਿਜ਼ਲਟ ਦਿਖਣ ਨੂੰ ਮਿਲੂਗਾ ਵੀ ਪਾਰਟੀ ਨੇ ਕਿੰਨੇ ਵਧੀਆ ਤਰੀਕੇ ਨਾਲ ਵਾਪਸੀ ਕੀਤੀ ਆ।
ਠੀਕ ਹੈ, ਤੁਸੀਂ ਪੰਜਾਬ ਆਏ, ਸ਼੍ਰੋਮਣੀ akalidal ਬਾਦਲ ਹੀ ਕਿਉਂ, ਜਦ ਕਿ ਸੱਤਾਧਾਰੀ ਪਾਰਟੀ ਇਸ ਵੇਲੇ ਆਮ ਆਦਮੀ ਪਾਰਟੀ ਆ? ਪੱਖ ਨਹੀਂ ਲੈ ਰਿਹਾ ਸਰਕਾਰ ਦਾ, ਪਰ ਸਰਕਾਰ ਵੱਲੋਂ ਇਸ ਵੇਲੇ ਬਹੁਤ ਸਾਰੇ ਚੰਗੇ ਕੰਮ ਕੀਤੇ ਜਾ ਰਹੇ ਆ, ਜਿਵੇਂ ਕਿ ਟੋਲ ਪਲਾਜ਼ੇ ਮਾਫ ਕਰਨੇ, ਮੁਹੱਲਾ ਕਲੀਨਿਕ, ਇਸ ਤੋਂ ਇਲਾਵਾ ਬੜੇ ਸਾਰੇ, ਜੇ ਆਪਾਂ ਉਹ ਗਿਣਾਉਣ ਲੱਗੀਏ ਤਾਂ ਸਮਾਂ ਸ਼ਾਇਦ ਘੱਟ ਜਾਣਾ। ਤੇ ਫਿਰ ਸ਼੍ਰੋਮਣੀ akalidal ਬਾਦਲ ਹੀ ਕਿਉਂ ਜਦ
ਤੇ ਮੈਂ ਜੋ ਤੁਹਾਡੇ ਸਵਾਲ 'ਚ ਤੁਹਾਡਾ ਜਵਾਬ ਸੀ, ਤੁਸੀਂ ਕਿਹਾ ਵੀ ਜੇ ਮੈਂ ਗਿਣਾਉਣ ਲੱਗ ਪਿਆ ਜੋ ਇਹਨਾਂ ਨੇ ਸੁਵਿਧਾਵਾਂ ਦਿੱਤੀਆਂ ਤੇ ਬਹੁਤ ਸਮਾਂ ਲੱਗ ਜਾਣਾ, ਪਰ ਜੋ ਇਹਨਾਂ ਨੇ ਨਹੀਂ ਕੀਤਾ, ਜੋ ਹਾਲਾਤ ਨੇ ਪੰਜਾਬ ਦੇ, ਜੇ ਮੈਂ ਉਹ ਗਿਣਾਉਣ ਲੱਗ ਪਿਆ ਤਾਂ ਤੁਹਾਨੂੰ ਮੈਨੂੰ ਲੱਗਦਾ ਵੀ ਸ਼ਾਮਾਂ ਪੈ ਜਾਣੀਆਂ। ਜੋ ਹਾਲਾਤ ਨੇ, ਤੁਸੀਂ ਹੁਸ਼ਿਆਰਪੁਰ ਦੇ ਇੱਕ ਉੱਘੇ ਪੱਤਰਕਾਰ ਆ, ਤੁਸੀਂ ਗਰਾਊਂਡ ਦੀ ਰਿਪੋਰਟ ਜਿਹੜੀ ਅਸਲੀਅਤ ਦੀ ਰਿਪੋਰਟ ਆ ਉਹ ਸਾਹਮਣੇ ਜ਼ਰੂਰ ਲੈ ਕੇ ਆਓ। ਇੱਦਾਂ ਨਹੀਂ ਵੀ ਮੁਹੱਲਾ ਕਲੀਨਿਕ ਕੀ ਆ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ, ਤੁਸੀਂ ਕਦੀ ਆਪ ਦਵਾਈ ਲਈ ਉੱਥੋਂ ਜੀ?
ਮੈਂ ਰਿਪੋਰਟਿੰਗ ਦੇ ਲਈ ਨਹੀਂ, ਗਰਾਊਂਡ ਤੇ ਆਪਾਂ ਜਾਈਦਾ, ਲੋਕਾਂ ਨਾਲ ਗੱਲ ਕਰੀਦੀ ਸੀ।
ਜੋ ਸਹੀ ਸਹੀ ਰਿਪੋਰਟ ਆ, ਗੱਲ ਇਹੀ ਗੱਲ ਆ ਜੀ, ਉਹ ਸਿਰਫ ਇੱਕ ਨਾਂ ਦੇ ਕਲੀਨਿਕ ਬਣਾਏ ਗਏ ਆ। ਹੁਣ ਤੁਸੀਂ ਕੋਈ ਮੰਤਰੀ, ਹੁਣ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਕੋਈ ਮੰਤਰੀ ਲਾ ਲਓ, ਨਿੱਜੀ ਹਸਪਤਾਲਾਂ 'ਚ ਦਵਾਈ ਲੈਣ ਕਿਉਂ ਜਾਂਦੇ ਆ? ਇਹ ਮੁਹੱਲਾ ਕਲੀਨਿਕਾਂ 'ਚ ਜਾਣ। ਬਿਲਡਿੰਗਾਂ ਪੁਰਾਣੀਆਂ ਨੂੰ ਰੰਗ ਕਰਕੇ ਨਾਮ ਦੇ ਦਿੱਤਾ ਮੁਹੱਲਾ ਕਲੀਨਿਕ, ਨਾ ਕੋਈ ਡਾਕਟਰ ਆ। ਤੁਸੀਂ ਸਰਕਾਰੀ ਹਸਪਤਾਲ ਜਿਹੜਾ ਸਾਡਾ ਹੁਸ਼ਿਆਰਪੁਰ ਦਾ, ਉੱਥੇ ਜਾ ਕੇ ਦੇਖੋ ਉੱਥੇ ਕੀ ਹਾਲਾਤ ਨੇ।
ਤੁਸੀਂ ਵਾਸ਼ਰੂਮ 'ਚ ਜਾ ਕੇ ਦੇਖ ਲਿਓ ਵੀ ਕੀ ਹਾਲਾਤ, ਕਦੀ ਮਰੀਜ਼ ਨਾਲ ਜਾ ਕੇ ਤਾਂ ਦੇਖਿਓ ਵੀ ਉੱਥੇ ਕਿੱਦਾਂ ਲੋਕ ਸਰਵਾਈਵ ਕਰ ਰਹੇ ਆ ਉੱਥੇ, ਕਿੱਦਾਂ ਇੱਕ ਇੱਕ ਡਾਕਟਰ ਆ ਤੇ 100-100 ਮਰੀਜ਼ ਪਿਆ ਆ ਉੱਥੇ, ਕਿਤੇ ਟੇਬਲ ਨਹੀਂ ਲੱਭ ਰਿਹਾ, ਕਿਤੇ ਮੰਜਾ ਨਹੀਂ ਲੱਭ ਰਿਹਾ, ਬਹੁਤ ਬੁਰੇ ਹਾਲਾਤ ਆ। ਇਸ ਲਈ ਇਹ ਸਿਰਫ ਇੱਕ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ।
ਪਰ ਨਵੀਂ ਸਰਕਾਰ ਹੈ ਸੈਨਪੁਰ ਸਾਹਿਬ, ਥੋੜਾ ਸਮਾਂ ਤਾਂ ਲੱਗਦਾ ਹੈ ਨਾ ਸਾਰਾ ਕੁਝ ਠੀਕ ਕਰਨ ਨੂੰ। ਲੋਕਾਂ ਦਾ ਵੀ ਕਹਿਣਾ ਹੈ ਕਿ ਪੁਰਾਣੀਆਂ ਸਰਕਾਰਾਂ ਨੇ ਕੀ ਕੀਤਾ, ਹੁਣ ਨਵੀਂ ਸਰਕਾਰ ਨੂੰ ਸਮਾਂ ਲੱਗਦਾ ਹੈ, ਲੋਕ ਇਹ ਤਰਕ ਦਿੰਦੇ ਨੇ, ਜਾਂ ਜਿਹੜੇ ਪਾਰਟੀ ਦੇ ਵਰਕਰ ਨੇ ਉਹ ਵੀ ਇਹ ਕਹਿੰਦੇ ਨੇ ਕਿ ਥੋੜਾ ਸਮਾਂ ਤਾਂ ਚਾਹੀਦਾ ਨਾ, 2 ਸਾਲ ਹੋਏ ਆ ਹਲੇ।
ਸਮੇਂ ਦੀ ਗੱਲ ਜੀ, ਤੁਸੀਂ ਕੇਜਰੀਵਾਲ ਸਾਹਿਬ ਦੀਆਂ ਪੁਰਾਣੀਆਂ ਇੱਕ ਵੀਡੀਓਜ਼ ਜਾਂ ਇੰਟਰਵਿਊ ਉਹਨਾਂ ਦੀਆਂ ਪਈਆਂ, ਉਹ ਕਹਿੰਦੇ ਸਾਡੇ ਕੋਲ ਤਾਂ ਰੂਟ ਪਲਾਨ ਤਿਆਰ ਪਿਆ ਆ, ਸਰਕਾਰ ਆਊਗੀ ਆਉਂਦੇ ਹੀ ਆਪਾਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਵੀ ਦਿਆਂਗੇ, ਆਪਾਂ ਇੰਨੇ ਦੀ ਰੇਤਾ ਵੇਚਾਂਗੇ, ਇੰਨੇ ਦੀ ਸ਼ਰਾਬ ਵੇਚਾਂਗੇ, ਇੱਥੋਂ ਇੰਨੇ ਪੈਸੇ ਕਮਾ ਕੇ ਆਪਾਂ ਹਜ਼ਾਰ ਹਜ਼ਾਰ ਰੁਪਈਆ ਘਰ ਪ੍ਰਤੀ ਹਰ ਧੀ ਭੈਣ ਨੂੰ ਦੇਵਾਂਗੇ। ਅੱਜ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਲਗਭਗ 30 ਮਹੀਨੇ ਹੋ ਗਏ।
ਪਰ ਉਹਦਾ ਅਨਮੋਲ ਗਗਨ ਮਾਨ ਜੀ ਨੂੰ ਜਦੋਂ ਮੀਡੀਆ ਕਰਮੀਆਂ ਨੇ ਸਵਾਲ ਪੁੱਛਿਆ, ਉਹਨੇ 5 ਮਿੰਟ ਦੀ ਜਿਹੜੀ MSP ਉਹਨਾਂ ਨੇ ਕਿਹਾ ਸੀ 5 ਮਿੰਟ 'ਚ MSP ਦੇਵਾਂਗੇ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਵੇਂ ਆ, ਸਿੱਖਣ ਨੂੰ ਜਾਂ ਟਾਈਮ ਲੱਗਦਾ, ਗਲਤੀਆਂ ਵੀ ਹੋ ਜਾਂਦੀਆਂ, ਉਹਨਾਂ ਨੇ ਉਹਦਾ ਜਵਾਬ ਦਿੱਤਾ ਸੀ। ਇਹਦੇ ਨਾਲ ਹੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਵਾਲ ਦੁਹਰਾਊਂਗਾ ਕਿ ਨਸ਼ਿਆਂ ਦੇ ਨਾਲ ਜਿਹੜਾ ਨਾਮ ਜੁੜਦਾ ਰਿਹਾ ਆ ਸ਼੍ਰੋਮਣੀ akalidal ਬਾਦਲ ਦੇ ਵਿੱਚ, ਖਾਸ ਤੌਰ ਤੇ ਬਿਕਰਮਜੀਤ ਸਿੰਘ ਮਜੀਠੀਆ ਦਾ, ਤੇ ਉਹਦੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਤੁਸੀਂ ਭਾਜੀ ਨਸ਼ੇ ਦੀ ਗੱਲ ਕਰਦੇ ਆ, ਸਰਕਾਰ ਹੁਣ ਕਿਹਦੀ ਆ? ਅੱਜ ਸਰਕਾਰ ਕਿਹਦੀ ਆ ਤੇ ਪਿਛਲੇ 2.5 ਸਾਲ ਤੋਂ ਸਰਕਾਰ ਕਿਹਦੀ ਆ ਤੇ ਉਹ ਤੋਂ ਪਿਛਲੇ 5 ਸਾਲ ਸਰਕਾਰ ਕਿਹਦੀ ਰਹੀ ਆ? ਸਾਨੂੰ ਸਰਕਾਰ ਤੋਂ ਬਾਹਰ ਹੋਏ 7.5 ਸਾਲ ਹੋ ਗਏ। ਅੱਜ ਨਸ਼ਾ ਮਿਲਣੋਂ ਬੰਦ ਹੋ ਗਿਆ, ਦੁੱਗਣਾ ਨਸ਼ਾ ਹੋਇਆ। ਕਾਂਗਰਸ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਸਿਰਫ 4 ਹਫ਼ਤਿਆਂ 'ਚ ਨਸ਼ਾ ਮੁਕਤ ਕਰ ਦੂੰ ਪੰਜਾਬ ਨੂੰ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਹ ਬੰਦਿਆਂ ਨੇ ਸਰਕਾਰ ਬਣਾਈ ਸੀ ਤੇ ਬਹੁਤ ਪੱਧਰੀ ਲੋਕਾਂ ਨੇ ਸਿਰਫ ਇਸ ਬਿਆਨ ਤੇ ਹੀ ਕਾਂਗਰਸ ਨੂੰ ਵੋਟ ਪਾਤੀ ਸੀ। ਨਸ਼ਾ ਮੁੱਕ ਗਿਆ। ਬਹੁਤ ਵੱਡਾ ਇੱਕ ਮਾਤਰਾ 'ਚ ਸਾਡੇ ਜਿਹੜੇ ਨੌਜਵਾਨ ਆ ਨਸ਼ੇ ਨਾਲ ਕੋਹੜ ਨਾਲ ਮਰ ਰਹੇ ਆ, ਅੱਜ ਵੀ ਮਰ ਰਹੇ ਆ। ਅੱਜ ਜੋ ਹਾਲਾਤ ਆ, ਕੁੜੀਆਂ ਨਸ਼ਾ ਕਰਨ ਡਈਆਂ ਆ। ਸਾਡੇ ਪੰਜਾਬ ਦਾ, ਜਿਹਨੂੰ ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਹਟਿਆ ਵੀ ਪੰਜਾਬ ਉਹ ਹਾਲਾਤਾਂ ਤੇ ਆ ਵੀ ਇਸ ਲਈ ਤਰਸਯੋਗ ਹਾਲਾਤਾਂ ਤੇ ਆ ਵੀ ਜੇ ਆਪਾਂ ਪੰਜਾਬ ਨੂੰ, ਪੰਜਾਬੀਅਤ ਨੂੰ ਨਾ ਸਾਂਭਿਆ ਤੇ ਹਾਲਾਤ ਗੰਭੀਰ ਹੋਣਗੇ।
ਠੀਕ ਹੈ ਸਨਪੁਰ ਸਾਹਿਬ, ਇਹਦੇ ਨਾਲ ਜੇ ਆਪਾਂ ਗੱਲ ਕਰੀਏ ਕਿ ਹੁਣ ਸੋਹਣ ਸਿੰਘ ਠੰਡਲ ਜਿਹੜੇ ਕੈਂਡੀਡੇਟ ਨੇ ਪਾਰਟੀ ਵੱਲੋਂ, ਜੇ ਹੁਸ਼ਿਆਰਪੁਰ ਦੀ ਦੁਆਬੇ ਦੀ ਗੱਲ ਕਰੀਏ ਤਾਂ, ਪਰ ਸਾਹਮਣੇ ਜਿਹੜਾ ਫਾਈਟ ਆ ਜਿਹੜੀ ਆ ਉਹ ਮੰਨਿਆ ਜਾ ਰਿਹਾ ਕਿ ਇਸ ਵੇਲੇ ਜਿਹੜਾ ਆ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦੇ ਨਾਲ ਹੈ, ਔਰ ਤੁਹਾਨੂੰ ਪਤਾ ਹੈ ਕਿ ਉਹਨਾਂ ਦਾ ਫੇਸ ਜਿਹੜਾ ਇਸ ਵੇਲੇ ਕਾਫੀ ਚਰਚਾ 'ਚ ਰਿਹਾ, ਲੋਕਾਂ ਦੇ ਵਿੱਚ ਉਹਨਾਂ ਦਾ ਇੱਕ ਨਾਮ ਜਿਹੜਾ ਹੈ ਉਹ ਚੰਗੀ ਪਛਾਣ ਹੈ, ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਤਾਂ ਤੁਹਾਨੂੰ ਡਾਕਟਰ ਰਾਜਕੁਮਾਰ ਸਾਹਿਬ ਜਿਹੜੇ ਉਹ ਆਪ ਦੇ ਨਹੀਂ, ਉਹ ਕਾਂਗਰਸ ਦੇ ਕੈਂਡੀਡੇਟ ਸੀਗੇ ਤੇ ਇਹ ਕੁਛ ਹੁਣ ਤੁਹਾਨੂੰ ਵੀ ਪਤਾ ਵੀ ਜਿੱਦਣ ਕੁਛ ਸ਼ਾਮਲ ਹੋਏ ਆ ਉਹ ਤੋਂ ਇੱਕ ਦਿਨ ਪਹਿਲਾਂ ਉਹਨੇ ਭਗਵੰਤ ਮਾਨ ਸਾਹਿਬ ਦੇ ਤਾਲੇ ਨੂੰ ਸੰਗਲ ਲਾਇਆ ਸੀਗਾ ਤੇ ਥੋੜੇ ਦਿਨ ਪਹਿਲਾਂ ਹੀ ਵਿਧਾਨ ਸਭਾ 'ਚੋਂ ਨਹੀਂ ਇੱਕ ਕਰਜ਼ੇ ਦੀ ਪੰਡ ਲੈ ਕੇ ਗਏ ਸੀ। ਉਹ ਮੈਨੂੰ ਸਮਝ ਤਾਂ ਨਹੀਂ ਲੱਗੀ ਵੀ ਉਹ ਕਰਜ਼ੇ ਦੀ ਪੰਡ ਵੀ ਕਿੱਥੇ ਗਈ ਤੇ ਉਹ ਸੰਗਲ ਵੀ ਕਿੱਥੇ ਗਏ, ਗਵਾਚ ਗਏ। ਤੇ ਉਹ ਅੱਜ BJP ਨੂੰ ਇਹ ਸਵਾਲ ਪੁੱਛਦੇ ਹੁੰਦੇ ਸੀ ਵੀ ਜਿਹੜਾ ਤੁਹਾਡੀ ਪਾਰਟੀ 'ਚ ਆ ਜਾਂਦਾ ਉਹ ਕਲੀਨ ਹੋ ਜਾਂਦਾ, ਮਸ਼ੀਨ ਵਾਲਾ, ਹਾਂਜੀ, ਵਾਸ਼ਿੰਗ ਮਸ਼ੀਨ ਵਾਲਾ ਸ਼ਬਦ ਵਰਤਿਆ ਜਾਂਦਾ ਸੀ।
ਵਾਸ਼ਿੰਗ
ਮੈਂ ਅੱਜ ਜ਼ਰੂਰ ਲੋਕਾਂ ਨੂੰ ਪੁੱਛਣਾ ਚਾਹੂੰਗਾ, ਇਹਨਾਂ ਨੂੰ ਤਾਂ ਚਲੋ ਹੁਣ ਕੀ ਪੁੱਛਣਾ, ਮੈਂ ਲੋਕਾਂ ਨੂੰ, ਜਨਤਾ ਨੂੰ ਜ਼ਰੂਰ ਪੁੱਛਣਾ ਚਾਹੂੰਗਾ ਭਈ ਇੱਕ ਬੰਦਾ, ਇੱਕ ਕੈਂਡੀਡੇਟ ਆ, ਉਹਨੂੰ ਤੁਸੀਂ ਕਾਂਗਰਸ ਤੋਂ 2 ਦਿਨ ਪਹਿਲਾਂ ਲਿਆਉਂਦੇ ਆ, ਉਹ ਮੌਜੂਦਾ MLA ਆ, ਕਾਂਗਰਸ ਨੂੰ ਤੋਂ ਲਿਆਉਂਦੇ ਆ ਤੇ ਲਿਆ ਕੇ ਉਹਨਾਂ ਨੂੰ MP ਦੀ ਟਿਕਟ ਦੇ ਦਿੰਦੇ ਆ। ਇਹ ਕੋਈ ਵਾਜਬ ਗੱਲ ਤਾਂ ਨਹੀਂ ਹੈਗੀ ਭਈ ਉਹ ਆਮ ਪਾਰਟੀ ਕਿੱਥੇ ਗਈ। ਅੱਜ ਤੁਸੀਂ ਆਪਣੇ ਮੰਤਰੀ ਖੜੇ ਕੀਤੇ ਆ ਇਲੈਕਸ਼ਨ 'ਚ, ਮੀਤ ਹੇਅਰ ਲਾ ਲਓ, ਚਾਹੇ ਖੁੱਡੀਆਂ ਸਾਹਿਬ ਲਾ ਲਓ, ਚਾਹੇ ਕੋਈ ਵੀ ਆ, ਮੰਤਰੀ ਖੜੇ ਕੀਤੇ, ਕਿਹੜਾ ਆਮ ਇੱਕ ਪਰਿਵਾਰ 'ਚੋਂ ਕਿਹੜੇ ਆਮ ਬੰਦੇ ਨੂੰ ਟਿਕਟ ਦਿੱਤੀ ਆ? 13 ਦੇ 13 ਆਮ ਨਹੀਂ ਖਾਸ ਆ। ਸਾਡੇ ਜਲੰਧਰ ਤੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ ਭਾਜੀ। ਇਹਨਾਂ ਨੂੰ ਅੱਜ ਦੇ ਹਾਲਾਤ ਸਰਕਾਰ ਦੇ ਇਹ ਆ ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ। ਪਵਨ ਕੁਮਾਰ ਟੀਨੂ ਜੀ ਜਿਹੜੇ ਸਾਡੇ ਸ਼੍ਰੋਮਣੀ akalidal ਨੇ ਉਹਨਾਂ ਨੂੰ 2 ਵਾਰ MLA, 3 ਵਾਰ ਬਣਾਇਆ, ਮੰਤਰੀ ਵੀ ਬਣਾਇਆ ਉਹਨਾਂ ਨੂੰ, ਉਹ ਛੱਡ ਕੇ ਉਹਨਾਂ ਨੂੰ ਲੈ ਕੇ ਜੀ ਉਹ ਆਪ 'ਚ ਉਹ ਇਲੈਕਸ਼ਨ ਲੜ ਰਹੇ ਆ। ਸਾਡੇ ਰਿੰਕੂ ਜੀ ਜਲੰਧਰ ਤੋਂ, ਤੁਸੀਂ ਇਹ ਦੇਖੋ ਵੀ ਹਾਲਾਤ ਕਿੱਦਾਂ ਦੇ ਆ, ਕਿੱਥੇ ਖੜੀ ਆ ਗੱਲ ਭਈ ਉਹ ਬੰਦਾ ਕੈਂਡੀਡੇਟ ਅਨਾਉਂਸ ਹੋਇਆ ਹੈ, ਇਹਨਾਂ ਦੀ ਪਾਰਟੀ ਛੱਡ ਕੇ ਚਲ ਗਿਆ, ਭਾਜਪਾ 'ਚ ਚਲ ਗਿਆ। ਸੋ ਹਾਲਾਤ ਬਹੁਤ ਬਦਲ ਚੁੱਕੇ ਨੇ। ਹਾਲਾਤ ਪੰਜਾਬ ਦੇ ਵੀ ਤੁਹਾਨੂੰ ਸਮੀਕਰਨ ਜਿਹੜੇ ਉਹ ਜੂਨ 4 ਤੋਂ ਬਾਅਦ ਤੁਹਾਨੂੰ ਬਹੁਤ ਕੁਝ ਕਲੀਅਰ ਹੋ ਜਾਣਾ। ਤੇ ਜੂਨ 1 ਨੂੰ ਵੋਟਾਂ, 1 ਜੂਨ ਨੂੰ ਵੋਟਾਂ ਆ, ਜਿਹੜੀ ਗੱਲਾਂ ਚੱਲਦਿਆਂ ਚੱਲਦਿਆਂ ਮੈਂ ਸਮਾਂ ਜ਼ਿਆਦਾ ਲੈ ਰਿਹਾ। 1 ਜੂਨ ਨੂੰ ਵੋਟਾਂ ਆ, ਉਹ ਦਿਨ ਆ ਜਿਸ ਦਿਨ ਸਾਡੇ ਯਾਨੀ ਕਿ ਜਿਹੜੇ ਇੱਕ ਸਿੱਖ ਪੰਥ ਦੀ ਸਰਮੌਰ, ਜਿਹੜੇ ਇੱਕ ਸਾਡੀ ਅਕਾਲ ਤਖਤ ਸਾਹਿਬ 'ਤੇ ਇਹ ਹਮਲੇ ਵਾਲੇ ਦਿਨ ਸੀ, ਜਿਹੜੇ ਪਲੈਨਿੰਗ ਵਾਲੇ ਦਿਨ ਸੀਗੇ, ਕਾਂਗਰਸ ਸਰਕਾਰ ਨੇ ਜੋ ਕਰਾਏ ਸੀ। ਤੇ ਮੈਂ ਲੋਕਾਂ ਅੱਗੇ ਜ਼ਰੂਰ ਬੇਨਤੀ ਕਰੂੰਗਾ ਭਈ ਇਸ ਦਿਨ ਨੂੰ ਇੱਕ ਆਪਣੀ ਪਾਰਟੀ ਨਾਲ ਖੜ੍ਹ ਕੇ ਦਿੱਲੀ ਵਾਲਿਆਂ ਤੋਂ ਥੋੜ੍ਹਾ ਦੂਰ ਕਰੀਏ ਪੰਜਾਬ ਨੂੰ, ਆਪਣੀ ਪਾਰਟੀ ਨਾਲ ਖੜੀਏ, ਆਪਣੇ ਪੰਜਾਬ ਨਾਲ ਖੜੀਏ, ਪੰਜਾਬੀਅਤ ਨਾਲ ਖੜੀਏ। ਤੇ 1 ਜੂਨ ਨੂੰ ਵੋਟਾਂ ਪਾ ਕੇ ਸਰਦਾਰ ਸੋਹਣ ਸਿੰਘ ਠੰਡਲ ਦੀ ਤੁਸੀਂ ਗੱਲ ਕੀਤੀ, ਨਰੋਲ akalidal ਦੇ ਉਮੀਦਵਾਰ ਆ, ਉਹ ਕਿਸੇ ਪਾਰਟੀ ਤੋਂ ਨਹੀਂ ਲੈ ਕੇ ਆਏ ਆਪਾਂ, ਉਹ ਸਾਡੇ ਆਪਣੇ ਕੈਂਡੀਡੇਟ ਆ, ਸਾਫ਼ ਛਵੀ ਵਾਲੇ ਕੈਂਡੀਡੇਟ ਆ। ਤੇ ਮੈਂ ਆਸ ਰੱਖਦਾ ਵੀ ਉਹ ਮਹਾਰਾਜ ਸੁੱਖ ਰੱਖੇ, ਆਪਾਂ ਵਧੀਆ ਲੀਡ ਨਾਲ ਉਹਨਾਂ ਨੂੰ ਜਿਤਾ ਕੇ ਭੇਜਾਂਗੇ, MP ਬਣਾਵਾਂਗੇ।
ਠੀਕ ਹੈ ਹੁਸੈਨਪੁਰ ਸਾਹਿਬ, ਪਰ ਇਹ ਤੁਹਾਨੂੰ ਮੰਨਣਾ ਤਾਂ ਪੈਣਾ ਹੈ ਕਿ ਸਰਕਾਰ ਨੇ ਲੋਕ ਹਿੱਤ ਦੇ ਵਿੱਚ ਕੁਝ ਕੰਮ ਤਾਂ ਕੀਤੇ ਹੈਗੇ ਨੇ ਨਾ, ਲੋਕਾਂ ਨੇ ਤਾਂ ਹੀ ਮੌਕਾ ਦਿੱਤਾ ਕਿ ਉਹਨਾਂ ਨੇ ਗੱਲਾਂ ਵੀ ਕੀਤੀਆਂ ਸੀ ਤੇ ਗੱਲਾਂ ਨਿਭਾਈਆਂ ਵੀ, ਹਾਲਾਂਕਿ ਕਈ ਵਾਅਦੇ ਹਲੇ ਜਿਹੜੇ ਆ ਉਹ।
ਵਾਅਦਿਆਂ ਦੀ ਗੱਲ ਮੈਂ ਤੁਹਾਡੀ ਗੱਲ ਵਿੱਚ ਚਲੋ ਰੋਕਦਾ ਇੱਕ ਟੋਕਦਾ ਹਾਂ ਤੁਹਾਡੀ ਗੱਲ ਨੂੰ।
ਜੀ
ਵਾਅਦਿਆਂ ਦੀ ਗੱਲ ਤੋਂ ਆ ਵੀ ਜੇ ਵੋਟਾਂ ਉਹ ਵਾਅਦਿਆਂ ਦੇ ਆਧਾਰ 'ਤੇ ਮੰਗਣ ਜਾਂਦੇ ਆ ਤੇ ਤਕਰੀਬਨ ਹਰ ਘਰ 'ਚ, ਸਾਡੇ ਘਰ ਵੀ ਜਿੱਦਾਂ ਮੇਰੀ ਇੱਕ ਸਿਸਟਰ ਆ, ਮੇਰੇ ਮਦਰ ਆ, 2.5 ਸਾਲ ਹੋ ਗਏ, 1000 ਰੁਪਈਆ ਪ੍ਰਤੀ ਮਹੀਨਾ ਦੇਣਾ ਸੀ। 2.5 ਸਾਲ ਮੰਨ ਲਓ 30 ਮਹੀਨੇ ਹੋ ਗਏ, 30,000 ਇੱਕ ਲੇਡੀਜ਼ ਲਈ ਬਣਦਾ, ਯਾਨੀ ਕਿ ਭੈਣ ਲਈ 30,000 ਤੇ ਮਾਂ ਲਈ 30,000। 60,000 ਰੁਪਈਆ ਘਰ ਪਰਤੀ ਆਇਆ ਤਾਂ ਤੁਸੀਂ ਪਾ ਦਿਓ ਵੋਟਾਂ। ਜੇ ਹੁਣ ਵੀ ਦਿੰਦੇ ਤਾਂ ਵੀ ਪਾ ਦਿਓ, ਆਪਾਂ ਇਸ ਗੱਲ ਤੋਂ ਇਤਰਾਜ਼ ਨਹੀਂ ਕਰਾਂਗੇ। ਜੇ ਇੰਨਾ ਭਲੇ ਦੀ ਗੱਲ ਕਰਦੇ ਆ ਤੇ ਆਪਾਂ ਉਸ ਚੀਜ਼ ਤੋਂ ਮੁੱਕਰਦੇ ਨਹੀਂ। ਪਰ ਜੋ ਸੱਚਾਈ ਆ, ਗਰਾਊਂਡ ਦੀ ਸੱਚਾਈ ਆ, ਸੜਕਾਂ ਦੇ ਬੁਰੇ ਹਾਲ ਆ, ਹਸਪਤਾਲਾਂ ਦੇ ਬੁਰੇ ਹਾਲ ਆ, ਰਿਸ਼ਵਤਖੋਰੀ ਅੱਗੇ ਨਾਲੋਂ ਵੱਧ ਗਈ ਆ, ਨਸ਼ਾ ਅੱਗੇ ਨਾਲੋਂ ਵੱਧ ਗਿਆ ਆ। ਵਾਅਦੇ ਟੀਵੀ ਤੇ ਬਹਿ ਕੇ ਜਾਂ ਬੰਦ ਕਮਰੇ 'ਚ ਬਹਿ ਕੇ ਬਹੁਤ ਸੌਖੇ ਆ ਵੀ ਗਿਣਾਉਣੇ, ਆਹ ਕਰਤੇ ਆ, ਉਹ ਕਰਤੇ, ਪਰ ਅਸਲ ਸੱਚਾਈ ਬਹੁਤ ਪਰੇ ਆ ਸਾਡੀਆਂ ਇਹਨਾਂ ਵਾਅਦਿਆਂ ਵਾਲੀ ਪੰਡ ਤੋਂ ਬਹੁਤ ਪਰੇ ਆ। ਤਾਂ ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਬਹੁਤ ਸੋਚ ਸਮਝ ਕੇ ਜਿਹੜਾ ਵੀ ਡਿਸੀਜਨ, ਵੋਟ ਇੱਕ ਬਹੁਤ ਸ਼ਕਤੀ ਵਾਲਾ ਇੱਕ ਤੁਹਾਡਾ ਸੰਦੇਸ਼ ਹੁੰਦਾ ਕਿ ਵੀ ਤੁਸੀਂ ਕਿਹੜੀ ਪਾਰਟੀ ਨੂੰ ਜਿਤਾਉਣਾ ਜਾਂ ਕਿਹੜੀ ਪਾਰਟੀ ਦੀ ਸਪੋਰਟ ਕਰਨੀ, ਲੋਕਾਂ ਦੇ ਹੱਥ 'ਚ ਆ। ਇਹ ਸਾਡਾ ਲੋਕਤੰਤਰ ਆ, ਇਹਦੀ ਵਰਤੋਂ ਵੀ ਜ਼ਰੂਰ ਕਰਿਓ ਤੇ ਬੜੇ ਢੰਗ ਨਾਲ ਕਰਿਓ।
ਠੀਕ ਹੈ। ਇਹ ਸਨ ਸਾਡੇ ਨਾਲ ਰਮਿੰਦਰ ਸਿੰਘ ਹੁਸੈਨਪੁਰ, ਯੂਥ ਵਿੰਗ ਜਿਹੜਾ ਹੈਗਾ ਸ਼੍ਰੋਮਣੀ akalidal ਬਾਦਲ ਦਾ, ਉਹ ਇਹਨਾਂ ਨੇ ਜਿਹੜਾ ਜੁਆਇਨ ਕੀਤਾ ਕੈਨੇਡਾ ਤੋਂ ਆ ਕੇ, ਗੱਲਾਂ ਬਾਤਾਂ ਕੀਤੀਆਂ, ਬੜੀ ਬੇਬਾਕੀ ਦੇ ਨਾਲ ਸਾਡੇ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ। ਬੇਸ਼ੱਕ ਸਰਕਾਰ ਨੇ ਬਹੁਤ ਸਾਰੇ ਕੰਮ ਕੀਤੇ ਨੇ ਲੋਕ ਭਲਾਈ ਦੇ ਲਈ ਤੇ ਹਾਲੇ ਹੋਰ ਕਈ ਕੰਮ ਜਿਹੜੇ ਆ ਉਹ ਸਰਕਾਰ ਨੇ ਕਰਨੇ ਵੀ ਨੇ, ਕੁਝ ਪੈਂਡਿੰਗ ਵੀ ਨੇ। ਉਮੀਦ ਕਰਦੇ ਆ ਕਿ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੇ ਲਈ ਸੁਖਾਲਾ ਹੋਵੇ। ਹੁਸੈਨਪੁਰ ਸਾਹਿਬ, ਪਾਰਟੀ ਕੋਈ ਵੀ ਆਵੇ, ਅਸੀਂ ਤਾਂ ਨਿਰਪੱਖ ਹੋ ਕੇ ਇਹੀ ਕਹਿ ਸਕਦੇ ਹਾਂ ਕਿ ਪੰਜਾਬ ਦੇ ਲੋਕਾਂ ਦੇ ਲਈ ਜਿਹੜਾ ਲੋਕ ਭਲਾਈ ਦੇ ਲਈ ਸਰਕਾਰਾਂ ਕੰਮ ਕਰਨ। ਕੁਝ ਚੰਗੇ ਕੰਮ ਹੋਏ ਵੀ ਨੇ, ਉਮੀਦ ਕਰਦੇ ਹਾਂ ਕਿ ਹੋਰ ਚੰਗੇ ਕੰਮ ਹੋਣ। ਸਰਕਾਰਾਂ ਜਿਹੜੀਆਂ ਜ਼ਰੂਰ ਬਦਲਦੀਆਂ ਰਹਿੰਦੀਆਂ, ਪਰ ਲੋਕਾਂ ਦੇ ਜਿਹੜੇ ਮਸਲੇ ਆ ਉਹ ਜ਼ਰੂਰ ਜਿਹੜੇ ਆ ਸਰਕਾਰਾਂ ਨੂੰ ਦੇਖਣੇ ਚਾਹੀਦੇ ਆ। ਆਉਣ ਵਾਲਾ ਸਮਾਂ ਜਿਹੜਾ ਆ ਉਹ ਠੰਡੀਆਂ ਹਵਾਵਾਂ ਤੇ ਫਿਜ਼ਾਵਾਂ ਲੈ ਕੇ ਆਵੇ। ਫਿਲਹਾਲ ਦੇ ਲਈ ਦਰਸ਼ਕਾਂ ਕੋਲ ਇਜਾਜ਼ਤ ਲਈਏ ਹੁਸੈਨਪੁਰ ਸਾਹਿਬ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਆਪਾਂ ਆਸ ਕਰਦੇ ਹਾਂ ਆਪਾਂ ਮਿਲਦੇ ਗਿਲਦੇ ਰਵਾਂਗੇ। ਪਰਮਾਤਮਾ ਪੰਜਾਬ ਲਈ ਠੰਡੀਆਂ ਹਵਾਵਾਂ ਲੈ ਕੇ ਆਵੇ ਤੇ ਵਾਹਿਗੁਰੂ ਹਮੇਸ਼ਾ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ।
ਜਾਂਦੇ ਜਾਂਦੇ ਸਾਡੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਅੱਜ ਦੀ ਇਸ ਇੰਟਰਵਿਊ ਬਾਰੇ ਜਿਹੜਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪੋ ਆਪਣੀਆਂ ਟਿੱਪਣੀਆਂ ਯਾਨੀ ਕਮੈਂਟਸ, ਆਪਣੀ ਰਾਏ ਜਿਹੜੀ ਜ਼ਰੂਰ ਭੇਜਣਾ। ਫਿਲਹਾਲ ਦੇ ਲਈ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਕੈਮਰਾ ਸਹਿਯੋਗੀ ਗੋਰਾ ਦੇ ਨਾਲ ਦਿਓ ਇਜਾਜ਼ਤ। ਜਲਦੀ ਮਿਲਦੇ ਹਾਂ ਨਵੀਂ ਸ਼ਖਸੀਅਤ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ।